ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਆਂ ਨੇ ਇਸ ਸਾਲ ਖੇਤ ਦੇ ਵਿੱਚ ਬਹੁਤ ਪੈਸੇ ਲਾ ਕੇ ਜਿਹੜੀ ਕਣਕ ਬੀਜਣ ਤੋਂ ਅੜਤਾਲੀ ਘੰਟੇ ਜਾਂ ਬਹੱਤਰ ਘੰਟੇ ਜਿਹੜੀ ਸਪਰੇਅ ਹੁੰਦੀ ਉਹ ਕੀਤੀ ਸੀਗੀ, ਪਰੰਤੂ ਉਹਦੇ ਬਾਵਜੂਦ ਬਹੁਤ ਸਾਰੇ ਕਿਸਾਨ ਵੀਰਾਂ ਦੇ ਫੋਨ ਆ ਰਹੇ ਹੈ ਕਿ ਯਾਰ gulidanda ਉੱਗਾ ਆ, ਹੁਣ ਕੀ ਕਰੀਏ? ਤਾਂ ਇਸੇ ਸੰਬੰਧ 'ਚ ਮੈਂ ਗੱਲ ਕਰਦਾ ਹਾਂ। ਹੁਣ ਤੁਹਾਨੂੰ ਸਪਰੇਅ ਕਰਨ ਦੀ ਲੋੜ ਨਹੀਂ ਹੈਗੀ, ਕੀ ਕਰਾਂਗੇ, ਕੀ ਹਿਸਾਬ ਕਿਤਾਬ ਹੈ, ਉਹਦੇ ਬਾਰੇ ਗੱਲ ਕਰਾਂਗੇ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮੁਰਖਾਈ। ਤੁਸੀਂ ਆਪਣਾ YouTube channel Meri kheti Mera Kisan subscribe ਕਰ ਸਕਦੇ ਹੋ, Facebook page ਨੂੰ ਫੋਲੋ ਕਰ ਸਕਦੇ ਹੋ, ਤਾਂ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਦੋਸਤੋ, ਗੱਲ ਇਹ ਹੈ ਕਿ ਜਦੋਂ ਵੀ ਅਸੀਂ ਖੇਤ ਦੇ ਵਿੱਚ ਪ੍ਰੀ ਐਮਰਜੈਂਸ ਦਵਾਈਆਂ ਵਰਤਦੇ ਹਾਂ, ਪੰਜਾਬੀ 'ਚ ਗੱਲ ਕਰਦੇ ਹਾਂ, ਜਿਹੜੀ ਆਪਾਂ ਦਵਾਈ ਕਣਕ ਬੀਜਣ ਤੋਂ ਚੌਵੀ ਘੰਟੇ ਜਾਂ ਅੜਤਾਲੀ ਘੰਟੇ ਜਾਂ ਬਹੱਤਰ ਘੰਟੇ ਦੇ ਵਿੱਚ ਵਰਤਦੇ ਹਾਂ, ਤਾਂ ਇਹ ਦਵਾਈਆਂ ਨੇ ਕੰਮ ਉਦੋਂ ਕਰਨਾ ਹੁੰਦਾ ਜਦੋਂ ਖੇਤ ਦੇ ਵਿੱਚ ਸਿੱਲ ਹੋਵੇ। ਤਾਂ ਦੇਖਣ 'ਚ ਆਉਂਦਾ ਹੈ ਕਿ ਇੱਕ ਵਾਰ ਇਹ ਦਵਾਈ ਨੇ ਪਹਿਲਾਂ ਕੰਮ ਕੀਤਾ, ਦੂਸਰੀ ਵਾਰ ਇਹ ਦਵਾਈ ਕੰਮ ਕਰਦੀ ਹੈ ਜਦੋਂ ਪਹਿਲਾ ਪਾਣੀ ਲੱਗਦਾ ਹੈ। ਪਿਛਲੇ ਸਾਲਾਂ 'ਚ ਕਈ ਸਾਰੇ ਕਿਸਾਨ ਵੀਰਾਂ ਨੂੰ ਦਿੱਕਤਾਂ ਆਈਆਂ, ਲੇਕਿਨ ਆਪਾਂ ਜਦੋਂ ਦੇਖਿਆ ਪਹਿਲਾ ਪਾਣੀ ਲੱਗਿਆ ਤੇ nadin ਮਰ ਗਿਆ। ਮਤਲਬ ਕੀ ਹੋਇਆ, ਜਦੋਂ ਤੁਸੀਂ ਇਹ ਦਵਾਈਆਂ ਛਿੜਕੀਆਂ ਤੁਹਾਨੂੰ ਇਹ ਕਿਹਾ ਗਿਆ ਕਿ ਬਈ ਪਹਿਲਾ ਪਾਣੀ ਵੀਹ ਇੱਕੀ ਦਿਨ ਤੇ ਲਾ ਦੀਂ, ਤਾਂ ਜਦੋਂ ਅਸੀਂ ਪਹਿਲਾ ਪਾਣੀ ਲਾਵਾਂਗੇ ਤਾਂ ਇਹ ਦਵਾਈ ਦੁਬਾਰਾ ਕੰਮ ਕਰੂਗੀ। ਇਹ ਜਿਹੜਾ gulidanda ਉੱਗਿਆ ਹੋਇਆ ਹੈਗਾ, ਇਹ ਫਿਰ ਜਿਵੇਂ ਜਿਵੇਂ ਪਾਣੀ ਸੁੱਕੇਗਾ ਇਹ ਮਰਨਾ ਸ਼ੁਰੂ ਹੋ ਜਾਏਗਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਦਵਾਈ ਪਾਣੀ ਨਾਲ ਕੰਮ ਕਰੇਗੀ ਦੁਬਾਰਾ, ਪਰੰਤੂ ਇੱਕ ਚੀਜ਼ ਦਾ ਧਿਆਨ ਰੱਖਿਓ ਜੋ, ਜੇ ਤੁਸੀਂ ਪਾਣੀ ਲਾਤਾ ਭਾਰਾ ਫੇਰ ਦਵਾਈ ਕੰਮ ਪੂਰਾ ਨਹੀਂ ਕਰੂਗੀ। ਇਹ ਚੀਜ਼ ਵੀ ਪੱਲੇ ਬੰਨ੍ਹ ਲੈਣਾ। ਪਾਣੀ ਬਿਲਕੁਲ ਹਲਕਾ ਲੱਗਣਾ ਚਾਹੀਦਾ ਹੈ ਤਾਂ ਹੀ ਦਵਾਈ ਪੂਰਾ ਕੰਮ ਕਰਦੀ ਹੈ। ਕਈ ਕਿਸਾਨ ਵੀਰ ਪਹਿਲਾ ਪਾਣੀ ਲਾਉਣ ਤੋਂ ਦੋ ਦਿਨ ਜਾਂ ਤਿੰਨ ਦਿਨ ਪਹਿਲਾਂ ਕੋਈ ਦਵਾਈਆਂ ਛਿੜਕਣਗੇ। ਹੁਣ ਆਪਾਂ ਅੱਗੇ ਵੀਡੀਓ ਕਰਦੇ ਹਾਂ ਕਿਹੜੀ ਕਿਹੜੀ ਦਵਾਈ ਛਿੜਕਣੀ ਹੈ, ਤਾਂ ਉਹਨਾਂ ਲਈ ਵੀ ਇਹ ਖਾਸ ਗੱਲ ਹੈ ਕਿ ਜੇ ਤੁਹਾਡਾ ਪਾਣੀ ਭਾਰਾ ਲੱਗ ਗਿਆ ਤਾਂ ਦਵਾਈ ਨੇ ਪ੍ਰੋਪਰ ਕੰਮ ਨਹੀਂ ਕਰਨਾ। ਪਾਣੀ ਪਤਲਾ ਲੱਗਣਾ ਚਾਹੀਦਾ, ਨਹੀਂ ਤਾਂ ਦਵਾਈ ਲੀਚ ਡਾਊਨ ਹੋ ਜਾਂਦੀ ਹੈ, ਉਹਦਾ ਜਿਹੜਾ ਹੈਗਾ ਇਫੈਕਟ ਘੱਟ ਜਾਂਦਾ ਹੈ। ਤੇ ਐਕਤਰੀ ਸ਼ੁਰੂ 'ਚ ਵੀ ਤੁਹਾਨੂੰ ਦੱਸਿਆ ਸੀ ਤੇ ਅਗਲੇ ਸਾਲ ਵਾਸਤੇ ਗੱਲ ਦਾ ਧਿਆਨ ਰੱਖ ਲਓ, ਜਿਹੜੀ ਤੁਸੀਂ ਫਸਲ ਬੀਜਣ ਤੋਂ ਚੌਵੀ, ਅੜਤਾਲੀ, ਬਹੱਤਰ ਘੰਟੇ ਸਪਰੇਅ ਕਰਦੇ ਹੋ, ਉਹ ਸਪਰੇਅ ਨੂੰ ਨਮੀ ਚਾਹੀਦੀ ਹੁੰਦੀ ਖੇਤ 'ਚ। ਨਮੀ ਹੋਊਗੀ ਤਾਂ ਸਪਰੇਅ ਕੰਮ ਕਰੂਗੀ, ਜੇ ਨਮੀ ਨਹੀਂ ਹੋਊਗੀ ਸਪਰੇਅ ਕੰਮ ਨਹੀਂ ਕਰੂਗੀ। ਐਕਤਰੀ ਤਾਂ ਹਾਲਾਤ ਹੀ ਇਹੋ ਜਿਹੇ ਸੀਗੇ ਕਿ ਖੇਤ ਦੇ ਵਿੱਚ ਕਣਕਾਂ ਤਾਂ ਲੋਕਾਂ ਨੇ ਉੱਗੀਆਂ ਨਹੀਂ ਸੁੱਕ ਕਰਕੇ, ਤੇ ਪੰਜਾਬ ਦੇ ਬਹੁਤ ਵੱਡੇ ਹਿੱਸੇ ਨੇ ਉਹ ਸਪਰੇਆਂ ਛਿੜਕ ਦਿੱਤੀਆਂ, ਤੇ ਫੇਰ ਕੁਝ ਦਿਨ ਧੂੰਆਂ ਖਿਲਾਰਿਆ, ਧੁੰਦ ਰਹੀ, ਧੁੰਦ ਦੇ ਨਾਲ ਦੁਬਾਰਾ ਉੱਤੇ ਮਾੜੀ ਮਾੜੀ ਸੈੱਲ ਆਈ, ਉਹਦੇ ਨਾਲ nadin ਤਾਂ ਉੱਗ ਆਇਆ, ਪਰੰਤੂ ਦਵਾਈ ਨੇ ਪ੍ਰੋਪਰ ਕੰਮ ਨਹੀਂ ਕੀਤਾ।
ਪਰੰਤੂ ਹੁਣ ਇਸ ਚੀਜ਼ ਦਾ ਧਿਆਨ ਰੱਖੋ, ਜੇ ਜ਼ਮੀਨ ਦੀ ਉਤਲੀ ਸਤ੍ਹਾ ਦੇ ਵਿੱਚ ਗਿੱਲ ਨਹੀਂ ਹੈਗੀ ਤਾਂ ਇਹ ਦਵਾਈਆਂ ਪੂਰਾ ਕੰਮ ਨਹੀਂ ਕਰਦੀਆਂ। ਲੇਕਿਨ ਫਿਰ ਵੀ ਹੁਣ ਘਬਰਾਉਣ ਦੀ ਲੋੜ ਨਹੀਂ ਹੈਗੀ, ਇੱਕ ਵਾਰ ਇੰਤਜ਼ਾਰ ਕਰੋ, ਜਿਵੇਂ ਇਹਨੂੰ ਪਾਣੀ ਲੱਗੇਗਾ ਤਾਂ ਜਿਹੜਾ nadin ਨਿੱਕਾ ਨਿੱਕਾ ਉੱਗਿਆ ਹੈਗਾ ਇਹ ਸਾਰਾ nadin ਮਰ ਜਾਏਗਾ। ਲੇਕਿਨ ਪਾਣੀ ਤੁਸੀਂ ਜਿਹੜਾ ਹੈਗਾ ਪਤਲਾ ਲਾਉਣਾ ਪਊਗਾ। ਜੇ ਪਾਣੀ ਭਾਰਾ ਲਾ ਦਿਓਗੇ, ਪਾਣੀ ਬੜਾ ਖੜਾ ਰਹੂਗਾ, ਉਸ ਸਮੇਂ ਫਿਰ ਤੁਹਾਨੂੰ ਦਿੱਕਤ ਹੋ ਸਕਦੀ।